ਇਸ ਹਲਕੇ ਦੇ ਵਿੱਚ ਆਜ਼ਾਦ ਉਮੀਦਵਾਰ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਵੀ ਮੈਦਾਨ ਦੇ ਵਿੱਚ ਨਿਤਰੇ ਨੇ ਤੇ ਨੌਜਵਾਨ ਕਹਿੰਦੇ ਵੀ ਅਸੀਂ ਹਿੱਕ ਠੋਕ ਕੇ ਸਪੋਰਟ ਕਰਾਂਗੇ। ਕੀ ਕਹਿਣਾ ਚਾਹੁੰਦੇ ਜੀ? ਕਿ ਬਜ਼ੁਰਗ ਵੀ ਨਾਲ ਨੇ ਕਿ ਇਕੱਲੇ ਨੌਜਵਾਨ ਹੀ ਨਾਲ ਨੇ?
ਉਹਦੇ ਬਾਰੇ ਸਾਰੇ ਇਹ ਕਹਿ ਰਹੇ ਵੀ ਮਦਦ ਕਰਾਂਗੇ ਉਹਦੀ ਪੂਰੀ, ਕਿਤੇ ਠੋਕ ਕੇ ਉਹਨੂੰ ਬਣਾਉਣਾ ਹੀ ਬਣਾਉਣਾ ਕਹਿੰਦੇ ਉਹਨੂੰ।
ਵਾਹ ਜੀ ਵਾਹ।
ਹਾਂਜੀ, ਹਰ ਕੋਈ ਪਬਲਿਕ ਬੱਚਾ ਬੱਚਾ ਵੀ ਕਹਿ ਰਿਹਾ ਇਹ ਗੱਲ, ਤੇ ਚਲੋ ਹੋਣਾ ਚਾਹੀਦਾ ਵੀ ਆ।
ਜੀ ਜੀ। ਸੋ ਉਹਨਾਂ ਦੇ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਸਾਡੇ ਹੋਰ ਵੀ ਵੀਰ ਭਰਾ ਇੱਥੇ ਇਕੱਠੇ ਹੋ ਗਏ ਨੇ। ਇਹ ਕਬੱਡੀ ਦਾ ਮਤਲਬ ਸਟਾਰ ਹੈ ਸਾਡੇ ਜੋਗੇ ਵਾਲੇ ਦਾ ਵੀ, ਪਿਛਲੇ ਦਿਨਾਂ ਦੇ ਅੰਦਰ ਵੀ ਇਹ 20-25 ਲੱਖ ਵਾਲੀ ਗੱਡੀ ਜਿੱਤ ਕੇ ਲਿਆਇਆ। ਹੁਣ ਤੱਕ ਪਤਾ ਨਹੀਂ ਕਿੰਨੀਆਂ ਕੋ ਮੱਝਾਂ, ਟਰੈਕਟਰ, ਮੋਟਰਸਾਈਕਲ ਵੀਰ ਨੇ ਜਿੱਤੇ ਨੇ। ਹਾਂਜੀ, ਇਸ ਵਾਰ ਮਤਲਬ ਕਬੱਡੀ ਦੇ ਜਿਹੜੇ ਜਿੰਨੇ ਪਲੇਅਰ ਨੇ, ਤੁਹਾਡੀ ਟੀਮ ਏ, ਮਤਲਬ ਕਿਹਦਾ ਸਾਥ ਦੇ ਰਹੇ ਹੋ?
ਪਹਿਲਾਂ ਤਾਂ ਵਾਹਿਗੁਰੂ ਜੀ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਐਤਕੀ ਭਾਈ ਅੰਮ੍ਰਿਤਪਾਲ ਦਾ ਸਾਥ ਦੇ ਰਿਹਾ ਸਾਰੇ ਕਬੱਡੀ ਪਲੇਅਰ ਵੀ। ਮੈਂ ਤਾਂ ਸਾਰਿਆਂ ਨੂੰ ਬੇਨਤੀ ਕਰਦਾ ਜੀਰੇ ਹਲਕੇ ਨੂੰ ਕਿ ਸਾਰੇ ਵੱਧ ਤੋਂ ਵੱਧ ਸਹਿਯੋਗ ਦਈਏ ਤੇ ਭਾਈ ਅੰਮ੍ਰਿਤਪਾਲ ਨੂੰ ਜਿਤਾਈਏ ਤੇ ਕੋਈ ਆਪਾਂ ਜਿਹੜੀ ਕਲੰਕ ਲੱਗਾ ਧੋ ਦਈਏ ਜੀ।
ਜੀ। ਓਕੇ।
ਹਾਂਜੀ,
ਹਾਂਜੀ, ਇਹ ਕਹਿੰਦੇ ਵੀ ਕਲੰਕ ਲੱਗਾ, ਕਿਹੜੇ ਕਲੰਕ ਦੀ ਗੱਲ ਕਰ ਰਿਹਾ ਵੀਰ?
ਵੀਰੋ, ਜਦੋਂ ਪਿਛਲੀ ਵਾਰ ਇਲੈਕਸ਼ਨ ਹੋਏ ਸੀਗੇ ਜਿਹੜੇ ਲੋਕ ਸਭਾ ਦੇ, ਉਦੋਂ ਇਹ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਜੀ ਦੀ ਧਰਮ ਪਤਨੀ ਨੂੰ ਇਹ ਇੱਥੋਂ ਬੀਬੀ
ਬੀਬੀ ਪਰਮਜੀਤ ਕੌਰ ਖਾਲੜਾ।
ਪਰਮਜੀਤ, ਹਾਂਜੀ,
ਪਰਮਜੀਤ ਕੌਰ ਖਾਲੜਾ ਜੀ ਨੂੰ ਇੱਥੋਂ ਉਮੀਦਵਾਰ ਐਲਾਨਿਆ ਸੀ।
ਜੀ।
ਤੇ ਵੀਰੋ, ਆਪਣੀ ਬਹੁਤ ਹੀ ਵੱਡੀ, ਮੈਂ ਤੈਨੂੰ ਕਹਾਂਗਾ, ਬਦਕਿਸਮਤੀ ਏ ਕਿ ਆਪਾਂ ਆਪਦਾ ਲੀਡਰ ਹੀ ਨਹੀਂ ਪਹਿਚਾਣ ਸਕੇ ਹੁਣ ਤੱਕ, ਤੇ ਆਪਾਂ ਹੁਣ ਤੱਕ ਜਿੰਨਾ ਪੱਗਾਂ 'ਚ ਸਿਰ ਫਸਾਏ ਉਹਨਾਂ ਨੂੰ ਹੀ ਵੋਟਾਂ ਪਾਉਂਦੇ ਰਹੇ ਆ। ਤੇ ਜਿਹੜਾ ਪਿਛਲੀ ਵਾਰ ਵੀਰੋ ਕਾਂਗਰਸ ਦਾ ਉੱਥੋਂ ਐਮਐਲਏ, ਉਹਦਾ ਹੁਣ ਮੈਨੂੰ ਨਾਂ ਨਹੀਂ, ਜਸਬੀਰ ਸਿੰਘ ਡਿੰਪਾ, ਡਿੰਪੇ ਨੂੰ ਜਿਤਾਇਆ।
ਡਿੰਪਾ, ਹਾਂਜੀ।
ਤੇ ਹੁਣ ਵੀਰੋ ਮੈਂ ਇਹੀ ਸਾਰਿਆਂ ਨੂੰ ਬੇਨਤੀ ਕਰਾਂਗਾ, ਜਿਹੜਾ ਉਹ ਕਲੰਕ ਲੱਗਾ ਸੀ ਉਹਨੂੰ ਧੋ, ਭਾਈ ਅੰਮ੍ਰਿਤਪਾਲ ਸਿੰਘ ਦਾ ਸਾਥ ਦਿਓ, ਉਹਨਾਂ ਨੂੰ ਵੋਟ ਪਾ ਕੇ ਕਾਮਯਾਬ ਕਰੋ, ਤਾਂ ਜੋ ਜਿਹੜਾ ਕਲੰਕ ਲੱਗਾ ਉਹ ਆਪਣਾ ਧੁੱਪ ਸਕੇ।
ਇਹ ਵੀਰ ਉਹ ਆ ਜੀ ਜਿਹੜਾ ਬੱਸਾਂ ਦੇ ਵਿੱਚ ਪ੍ਰਚਾਰ ਕਰ ਰਿਹਾ। ਵੇਖੋ ਪ੍ਰਚਾਰ ਦਾ ਵੱਖਰਾ ਜਿਹਾ ਤਰੀਕਾ ਵੀਰ ਦਾ, ਬੱਸ ਦੇ ਵਿੱਚ ਐ ਖੜਕਾ ਕੇ, ਜਿਵੇਂ ਆਪਾਂ ਵੇਖਦੇ ਹੁੰਨੇ ਹਾਂ ਕਿ ਦਵਾਈ ਵੇਚਣ ਵਾਲਾ ਆਉਂਦਾ ਸੀ, ਕੋਈ ਸੁਰਮਾ ਵੇਚਣ ਵਾਲਾ, ਕੋਈ ਦੰਤ ਮੰਜਣ ਵੇਚਣ ਵਾਲਾ। ਇਹ ਵੀਰ ਦੇ ਮਨ ਦੇ ਵਿੱਚ ਖਿਆਲ ਕਿਵੇਂ ਆਇਆ, ਇਹ ਖਿਆਲ ਕਿਵੇਂ ਆਇਆ ਵੀ ਆਹ ਪ੍ਰਚਾਰ ਕੀਤਾ ਜਾਏ?
ਇਹ ਵੀਰ ਜੀ ਖਿਆਲ ਇਦਾਂ ਆ ਕਿ ਤੁਹਾਨੂੰ ਪਤਾ ਫਾਈਨੈਂਸ਼ੀਅਲ ਥੋੜੀ ਤੰਗੀ ਸੀਗੀ, ਤੇ ਮੈਂ ਸੋਚਦਾ ਸੀ ਕਿ ਪਿੰਡ ਪਿੰਡ 'ਚ ਜਾਣਾ ਥੋੜਾ ਜਿਹਾ ਔਖਾ ਹੋ ਜਾਂਦਾ ਵਾ ਕਿ 5-4 ਜਣੇ ਪਹਿਲਾਂ ਸਿੰਘ ਤਿਆਰ ਕਰਨੇ ਪੈਂਦੇ ਆ, ਫਿਰ ਗੱਡੀਆਂ 'ਚ ਤੇਲ ਪਵਾਓ।
ਹਾਂ ਹਾਂ
ਫਿਰ ਮੈਂ ਇਹੀ ਸੋਚਿਆ ਕਿ ਬੱਸ ਹੀ ਸਭ ਤੋਂ ਵਧੀਆ ਉਪਰਾਲਾ ਹੈ, ਕਿਉਂਕਿ ਬੱਸ ਦੇ ਵਿੱਚ ਜ਼ਿਆਦਾ ਨਹੀਂ ਤਾਂ 20-30 ਪਿੰਡਾਂ ਦੀਆਂ ਸਵਾਰੀਆਂ ਤਾਂ ਹੋਣਗੀਆਂ।
ਹੂੰ ਵਾਹ ਜੀ ਵਾਹ, ਬਿਲਕੁਲ।
ਸੋ ਮੈਂ ਤਾਂ ਕਰਕੇ ਇਹ ਫੈਸਲਾ ਲਿਆ ਜੀ।
ਸੋ ਬੜਾ ਵਧੀਆ ਤਰੀਕਾ ਪ੍ਰਚਾਰ ਦਾ, ਹਿੰਗ ਨਾ ਫਟਕੜੀ ਤੇ ਪ੍ਰਚਾਰ ਵੀ ਪੂਰਾ। ਹਾਂਜੀ ਨੌਜਵਾਨੋ, ਕਿਹਨੂੰ ਫਤਵਾ ਦੇ ਰਹੇ ਹੋ ਇਸ ਵਾਰ?
ਬਸ ਜੀ, ਬਸ। ਇਸ ਵਾਰ ਜੀ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਉਹਨਾਂ ਨੂੰ ਜਿਤਾਉਣਾ ਹੈ।
ਹੂੰ
ਸਾਰੀ ਸਪੋਰਟ ਸਾਡੇ ਇਲਾਕੇ ਵੱਲੋਂ, ਜੀਰਾ ਇਲਾਕਾ ਵੱਲੋਂ, ਜੋਗੇ ਵੱਲੋਂ, ਜਿੰਨੇ ਵੀ ਸਾਡੇ ਪਿੰਡ ਨੇ ਸਾਰੇ ਨੇ ਸਪੋਰਟ।
ਹੂੰ ਪਰ ਇਹ ਇੱਧਰ ਇੱਕ ਅਖਾੜੇ ਦੇ ਵਿੱਚ ਮੌਜੂਦਾ ਜਿਹੜਾ ਹੈ ਕੈਬਨਿਟ ਮਿਨਿਸਟਰ ਲਾਲਜੀਤ ਸਿੰਘ ਭੁੱਲਰ, ਕੁਲਬੀਰ ਸਿੰਘ ਜੀ ਜੀਰਾ, ਉਧਰੋਂ ਮਨਦੀਪ ਸਿੰਘ ਮੰਨਾ, ਇਹ ਉਧਰੋਂ ਵਲਟੋਹਾ, ਵਿਰਸਾ ਸਿੰਘ ਵਲਟੋਹਾ, ਉਹ ਸਾਰਿਆਂ ਦੇ ਇਹੀ ਪੰਥਕ ਆ।
ਕੋਈ ਐਤਕੀ ਕਿਸੇ ਨਹੀਂ ਚੱਲਣਾ, ਸਿਰਫ ਭਾਈ ਅੰਮ੍ਰਿਤ ਸਿੰਘ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਇਹਨਾਂ ਨੂੰ ਵੋਟ ਪੈਣੀ ਹੈ। ਭਾਵੇਂ ਕੋਈ ਡਿੰਪਾ ਹੋਵੇ, ਕੋਈ ਲਾਲਜੀਤ, ਭਾਵੇਂ ਕੁਲਬੀਰ ਹੋਵੇ, ਜਿਹੜਾ ਮਰਜ਼ੀ ਹੋਵੇ, ਐਤਕੀ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੇ ਅੱਗੇ ਆਉਣਾ ਤੇ ਸਤਿਗੁਰਾਂ ਨੇ ਕਿਰਪਾ ਕਰਨੀ ਹੈ ਗੁਰੂ ਰਾਮਦਾਸ।
ਪਰ ਉਹ ਨਾ ਵੇ ਕੱਲ ਪਰਸੋਂ ਤੁਹਾਨੂੰ ਕੋਈ ਸਰਪੰਚੀ ਦਾ ਟੀਕਾ ਲਾ ਲਾ ਜਾਣਾ ਮੌਜੂਦਾ ਸਰਕਾਰ ਵਾਲੇ ਵੀ ਸਰਪੰਚ ਜਵਾਨਾ ਤੂੰ ਏ।
ਨਹੀਂ, ਹੁਣ ਟੀਕੇ ਲੱਗ ਗਏ ਜਿਹੜੇ ਲੱਗਣੇ ਸੀ।
ਅੱਛਾ।
ਹਾਂ, ਇਸ ਤੋਂ ਬਾਅਦ ਨਹੀਂ ਲੱਗਦੇ, ਹੁਣ ਤਾਂ ਬਸ ਇੱਕ ਬੰਨਾ ਹੀ ਹੋਵੇਗਾ ਜੀ।